ਬਟਾਲਾ ਨੇੜੇ ਪਿੰਡ ਪੋਲਟੀ ਫਾਰਮ ਚ ਚਲਾ ਰਹੇ ਵਿਅਕਤੀ ਦੀ ਦੇਸੀ ਮੁਰਗੀ ਨੇ ਕਿ ਵਿਅਕਤੀ ਦੀ ਇੱਕ ਦੇਸੀ ਮੁਰਗੀ ਨੇ 230 ਗ੍ਰਾਮ ਦਾ ਅੰਡਾ ਦੇ ਕੇ ਕੀਤਾ ਰਿਕਾਰਡ ਕਾਇਮ ਇਸ ਤੋਂ ਪਹਿਲਾਂ ਭਾਰਤ ਵਿੱਚ ਕੇਵਲ 210 ਗ੍ਰਾਮ ਦਾ ਹੀ ਅੰਡਾ ਕਿਸੇ ਮੁਰਗੀ ਨੇ ਦਿੱਤਾ ਸੀ ਇਸ ਕਰਕੇ ਕਿਤੇ ਜਾ ਸਕਦਾ ਹੈ ਕੀ ਖਬਰ ਕਿ ਦੇਖੋ ਕਿ ਬਟਾਲਾ ਦੇ ਨੇੜੇ ਪਿੰਡ ਪੋਲਟੀ ਫਾਰਮ ਚ ਚਲਾ ਰਹੇ ਵਿਅਕਤੀ ਦੀ ਦੇਸੀ ਮੁਰਗੀ ਕਿ ਵਿਅਕਤੀ ਦੀ ਇੱਕ ਦੇਸੀ ਮੁਰਗੀ ਨੇ 230 ਗ੍ਰਾਮ ਦਾ ਆਂਡਾ ਦੇ ਕੇ ਕੀਤਾ ਰਿਕਾਰਡ ਕਾਇਮ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਉਹਨਾਂ ਨੇ ਹਰ ਸਿੰਘ ਦਾਬੀਆ ਵਿਲੇਜ ਪਾਰੋਵਾਲ ਡਿਸਟ੍ਰਿਕਟ ਗੁਰਦਾਸਪੁਰ ਅਸੀਂ ਸੁਜੀਤ ਪੋਲਟਰੀ ਫਾਰਮ ਅਸੀਂ ਚਲਾ ਰਹੇ ਹਾਂ ਜੀ ਪੱਤੇਗੜ ਚੂੜੀਆਂ ਦਾ ਕਿੰਨੀ ਦੂਰ ਹੈ ਪੱਤੇਗੜ ਚੂੜੀਆਂ ਤੋਂ ਜੀ 8 ਕਿਲੋਮੀਟਰ ਆ ਪਾਰਟੀ ਫਾਰਮ ਚਲਾਇਆ ਹੈ ਤੁਹਾਡੀ ਪੋਲਟਰੀ ਤੇ ਇੱਕ ਮੁਰਗੀ ਵੱਲੋਂ ਜਿਹੜਾ ਨੈਸ਼ਨਲ ਰਿਕਾਰਡ ਤੋੜਿਆ ਗਿਆ ਆਂਡੇ ਨੂੰ ਲੈ ਕੇ ਹਾਂ ਜੀ ਇਸ ਤੋਂ ਪਹਿਲਾਂ ਮੈਕਸਰ ਰਿਕਾਰਡ ਕਹਿੰਦੇ ਸੀਗੇ ਇਹ 210 ਗ੍ਰਾਮ ਹੈ ਤੁਹਾਡੀ ਵੱਲੋਂ ਤੁਹਾਡੀ ਮੁਰਗੀ ਨੇ 233 ਗ੍ਰਾਮ ਜਿਹੜਾ ਵਾ ਇਹ ਦਿੱਤਾ ਕਿ ਦਿਖਾਓ ਜੀ ਇਹ ਸਾਰਾ ਆ ਅੱਧਾ ਚੁੱਕੀ ਨਾ ਤੁਸੀਂ ਦਿਖਾਓ ਨਾ ਜੀ ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਹੈ ਜੀ ਤਾਂ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਤੇ ਆਹ ਕੋ ਜ਼ੀਰੋ ਆ ਜੀ ਤੇ ਆਹ ਅੰਡੇ ਦਾ weight ਜੇ ਠੀਕ ਹੈ ਜੀ 232 33 ਗ੍ਰਾਮ ਦੇ ਲਾਗੇ ਚੱਕ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਇਹ 233 ਗ੍ਰਾਮ ਇਹ ਦੇਸੀ ਮੁਰਗੀ ਦਾ ਅੰਡਾ ਦੇਸੀ ਮੁਰਗੀ ਦਾ ਅੰਡਾ ਜੀ ਇਹ ਠੀਕ ਹੈ ਜੀ ਇਹ ਦੇਸੀ ਮੁਰਗੀ ਦਾ ਅੰਡਾ ਜੀ ਇਹ ਪਹਿਲਾ ਰਿਕਾਰਡ ਜਿਹੜਾ ਉਹ ਮਹਾਰਾਸ਼ਟਰ ਦਾ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ ਜੀ ਕਿਤਾ ਤੁਹਾਡੇ ਜਾਣ ਚ ਆਇਆ ਕਿ ਇਹ ਚੈੱਕ ਕੀਤਾ ਜਾਏ ਬਸ ਇਹ ਤੇ ਇਦਾਂ ਹੀ ਰੱਖਿਆ ਸੀ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ ਮੇਰੇ ਖਿਆਲੇ ਤਾਂ weight ਜਿਹੜਾ ਵਾ 240 ਗ੍ਰਾਮ ਤੇ ਲੱਗੇ ਸੀ ਜਿਹੜਾ ਵੀ ਹੁਣ ਲੂਸ ਕਰ ਗਿਆ weight ਥੋੜਾ ਜਆ ਮਤਲਬ ਟਾਈਮ ਜ਼ਿਆਦਾ ਹੋ ਗਿਆ ਤੇ ਉਹ ਟਾਈਮ ਦੇ 240 ਦੇ ਲੱਗੇ ਸੀ ਤੇ ਉਹ ਵੈਸੇ ਹੀ ਮਨਜ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਆਪਣੇ ਇੰਡੀਆ ਦਾ ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ ਠੀਕ ਹੈ ਤੇ ਅਸੀਂ ਤੋਂ ਲਿਆ ਆਂਡਾ ਜਿਹੜਾ 32 33 ਗ੍ਰਾਮ ਦਾ ਹੈ ਇਹ ਹੁਣ ਤੁਹਾਡੇ ਪੋਲਟਰੀ ਚ ਕਿੰਨੇ ਮੁਰਗੀ ਆ ਜੀ ਤੁਹਾਡੇ ਕੋਲ 50000 ਮੁਰਗੀ ਆ ਜੀ ਨੇ ਜਿਹੜੀ ਆਂਡਾ ਦੇ ਰਹੀ ਆ ਤੁਹਾਡੀ ਛੱਡ ਛੱਡ ਕਿੰਨੇ ਛੱਡ ਨੇ ਛੱਡ ਬੋ ਜੀ 4 ਛੱਡ ਨੇ 50000 ਮੁਰਗੀ 50000 ਮੁਰਗੀ ਆਂਡੇ ਵਾਲੀ ਜੀ ਕਿਤੋਂ ਕੰਮ ਸ਼ੁਰੂ ਕੀਤਾ ਹੈ ਤੁਸੀਂ ਇਹ ਜੀ ਇਹ ਗਿੱਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ ਠੀਕ ਹੈ ਜੀ ਅਸੀਂ ਹੁਣੋਂ ਰਹਿ ਗਏ 10 12 ਸਾਲਾਂ ਦੇ ਹਾਂ ਸਭ ਤੋਂ ਪਹਿਲਾਂ ਕਿੰਨੇ ਚੂਚੇ ਪਾਏ ਸਭ ਤੋਂ ਬਣਾ 500 ਚੂਚਾ ਪਾਇਆ ਜੀ ਫਿਰ ਆਹستہ ਆਹستہ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50000 ਤੇ ਆ ਗਏ ਰੋਜ਼ ਦੇ ਕਿੰਨੇ ਤੁਹਾਡੇ ਹੁੰਦੇ ਤੁਹਾਡੇ ਕਿੰਨੇ 40000 ਰਾਂਡਾ ਹੁੰਦਾ ਰੋਜ਼ ਦਾ ਜੀ ਦੇ ਲਈ ਜੀ ਕਿੱਥੇ ਕਿੱਥੇ ਸਪਲਾਈ ਕਰਦਾ ਸਪਲਾਈ ਆਪਣੇ ਲੱਗ ਲੱਗੇ ਏਰੀਆ ਦੇ ਹਾਂਜੀ ਫਤਗੜ ਚੂੜੀਆਂ ਡੇਰਾ ਬਾਬਾ ਨਾਨਕ ਮਜੀਠਾ ਜਨਾਰਾ ਲੁੱਪੂ ਕੁਝ گاਵੇਂ ਮੇਕੜਾ ਨੌਰ ਹਾਂਜੀ ਉਹ ਵੀ ਗੁਰਦਾਸਪੁਰ ਦੇ ਲੱਗੇ ਵੀ ਦੇਜ ਦਿੰਦਾ ਜੀ ਬਟਾਲੇ ਦੇ ਲੱਗੇ ਵੀ ਆਸੇ ਪਾਸੇ ਲੱਗ ਲੱਗ ਕਸਬਿਆਂ 'ਚ ਉਧਰ ਰਿਟੇਲ ਕਰਦਾ ਉਧਰ ਰਿਟੇਲ ਕਰਦੇ ਰਿਟੇਲਾਂ ਦਾ ਹੱਡਾ ਜਾਂਦਾ ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਆਂ ਆਪਣੀ ਖੁਦ ਬਣਾ ਕੇ ਜਿਹੜੀ ਅਸੀਂ ਰੈਡੀमेड ਫੀਡ ਨਹੀਂ ਪਾਉਂਦੇ ਮਤਲਬ ਆਪਣੇ ਫਾਰਮ ਦੀ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ ਇਹ ਕਾਦੀ ਕਾਦੀ ਫੀਡ ਤਿਆਰ ਕਰਦੇ ਤੁਸੀਂ ਇਹ ਜੀ ਅਸੀਂ ਪਾ ਰਹੇ ਹਾਂ ਜੀਐਨ ਪਾ ਰਹੇ ਹਾਂ ਸੋਇਆ ਪਾ ਰਹੇ ਹਾਂ ਜੀ ਤੇ ਨਾਲ ਮੱਕੀ ਪਾ ਰਹੇ ਹਾਂ ਬਾਜਰਾ ਤੇ ਥੋੜੀ ਵੀ ਕਣੀ ਪਾ ਰਹੇ ਹਾਂ ਤੇ ਬਾਕੀ ਜਿਹੜੀਆਂ ਇੰਗਰੀਡੀਅੰਟਸ ਨੇ ਹਾਂ ਜੀ ਇਹ ਤਾਂ ਵੀ ਆ ਆਂਦਾ ਹੁਣ ਦਿਖਾ ਲ ਦ ਕਰ ਲ ਪੰਨਾ ਮੈਨੂੰ ਦਿਖਾ ਤੇ ਦਿਖਾ ਦੂੰ ਆਂਡਾ ਜੀ ਆਂਦਾ ਜੀ ਆਹ ਆਹ ਵੇਖੋ ਜੀ ਆਹ ਜੇ 200 ਤੇ 32 ਗ੍ਰਾਮ ਦਾ ਆਂਡਾ ਠੀਕ ਹੈ ਜੀ ਤੇ ਆ ਇਹਦਾ እንንንንንንን